ਸਾਡੇ YouTube channel Social Hub ਤੇ ਬਹੁਤ ਬਹੁਤ ਸਵਾਗਤ ਹੈ ਜੀ, ਤੇ ਨਾਲ ਹੀ ਸਾਡੀ ਛੋਟੀ ਜਿਹੀ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ ਅਤੇ ਬੈਲ ਆਈਕਨ ਤੇ ਕਰੋ ਕਲਿੱਕ ਨਵੀਂ ਤੋਂ ਨਵੀਂ ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ। ਆਓ ਤੁਹਾਨੂੰ ਲੈ ਚੱਲਦੇ ਹਾਂ ਇੱਕ ਨਵੀਂ ਵੀਡੀਓ ਤੇ ਖਬਰ ਦੇ।
ਹਾਂਜੀ ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਤਵੀਆਂ ਦੀਆਂ ਤਸਵੀਰਾਂ, ਜੋ ਕਿ ਸੋਲਾਂ ਤਵੀਆਂ ਇਹ ਹਨ ਵਿਕਾਊ। ਤਵੀਆਂ ਦੀ ਹਾਲਤ ਤਵਿਆਂ ਦੀ ਹਾਲਤ ਜੋ ਕਿ ਤੁਸੀਂ ਦੇਖ ਸਕਦੇ ਹੋ, ਉਹ ਤਸਵੀਰਾਂ ਤੁਹਾਡੇ ਸਾਹਮਣੇ ਹਨ। ਇਹਨਾਂ ਵੀਰਾਂ ਦੇ ਦੱਸਣ ਦੇ ਮੁਤਾਬਕ ਇਹਨਾਂ ਤਵੀਆਂ ਦਾ ਰੇਟ ਚੌਵੀ ਹਜ਼ਾਰ ਰੁਪਏ ਜੋ ਕਿ ਰੱਖਿਆ ਗਿਆ ਹੈ। ਬਾਕੀ ਹੋਰ ਵੀ ਜੋ ਰੇਟ ਸੰਬੰਧੀ ਜਾਂ ਹੋਰ ਜਾਣਕਾਰੀ ਤੁਸੀਂ ਪ੍ਰਾਪਤ ਕਰਨੀ ਹੋਵੇ ਤਾਂ ਕਮੈਂਟ ਇਨਬਾਕਸ ਦੇ ਵਿੱਚ ਕਮੈਂਟ ਕਰਕੇ ਇਹਨਾਂ ਵੀਰਾਂ ਦਾ ਨੰਬਰ ਤੁਸੀਂ ਸਾਥੋਂ ਲੈ ਸਕਦੇ ਹੋ। ਉਸ 'ਤੇ ਸੰਪਰਕ ਕਰਕੇ ਇਹਨਾਂ ਤਵੀਆਂ ਸੰਬੰਧੀ ਹੋਰ ਵੀ ਗੱਲਬਾਤ ਤੁਸੀਂ ਕਰ ਸਕਦੇ ਹੋ। ਸੋਲਾਂ ਤਵੀਆਂ ਜੋ ਕਿ ਹਾਲਤ ਤੁਹਾਡੇ ਸਾਹਮਣੇ, ਰੇਟ ਚੌਵੀ ਹਜ਼ਾਰ ਰੁਪਏ। ਜੋ ਵੀ ਵੀਰ ਇਹਨਾਂ ਤਵੀਆਂ ਨੂੰ ਲੈਣ ਦਾ ਚਾਹਵਾਨ ਹੋਵੇ ਤਾਂ ਕਮੈਂਟ ਇਨਬਾਕਸ ਵਿੱਚ ਕਮੈਂਟ ਕਰਕੇ ਤੁਸੀਂ ਇਹਨਾਂ ਵੀਰਾਂ ਦਾ ਨੰਬਰ ਪ੍ਰਾਪਤ ਕਰ ਸਕਦੇ ਹੋ ਜੀ। ਧੰਨਵਾਦ ਜੀ।